ਅੱਜ ਮਜੀਠਾ ਹਲਕੇ ਦੇ ਵਿੱਚ 23 ਪੇਂਡੂ ਲਿੰਕ ਸੜਕਾਂ ਦਾ ਨਵੀਨੀਕਰਨ ਜਿਹੜਾ ਕੀਤਾ ਜਾ ਰਿਹਾ ਹੈ, ਉਹਦਾ ਉਦਘਾਟਨ ਹੈ। ਕੁੱਲ 11 ਕਰੋੜ 32 ਲੱਖ 68 ਹਜ਼ਾਰ ਰੁਪਏ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ 9 ਕਰੋੜ 94 ਲੱਖ ਸੜਕਾਂ ਦਾ ਨਵੀਨੀਕਰਨ ਹੈ ਤੇ ਅੱਗੇ ਮੇਨਟੇਨੈਂਸ, ਅਗਲੀ ਉਹਨਾਂ ਸੜਕਾਂ ਦੀ ਅੱਗੇ ਸਾਂਭ ਸੰਭਾਲ ਵਾਸਤੇ 1 ਕਰੋੜ 38 ਲੱਖ 15 ਹਜ਼ਾਰ ਰੁਪਏ ਉਹਦੇ ਵਾਸਤੇ ਹੈ। ਵੀਰੋ, ਪੰਜਾਬ ਦੇ ਵਿੱਚ ਮੈਂ ਉਦੋਂ ਅਜਨਾਲੇ ਤੋਂ ਹੀ ਸ਼ੁਰੂਆਤ ਕੀਤੀ ਸੀ, 19,000 ਕਿਲੋਮੀਟਰ ਤਾਂ ਲਿੰਕ ਸੜਕਾਂ ਨੇ, ਟੋਟਲ 43,000 ਕਿਲੋਮੀਟਰ ਸੜਕਾਂ ਦਾ ਕਾਇਆ ਪਲਟ ਕਰਨ ਦਾ ਕੰਮ ਚੱਲ ਰਿਹਾ ਹੈ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵੋਗੇ, ਮੇਰੇ ਕੋਲ ਵੀ ਬਹੁਤ ਵੀਡੀਓ ਆਉਂਦੀਆਂ ਵੀ 20 ਸਾਲ ਬਾਅਦ ਸੜਕ ਬਣੀ ਹੈ ਜੀ, ਆਹ ਸੜਕ ਤੇ ਜੀ ਇੰਨੇ ਐਕਸੀਡੈਂਟ ਹੁੰਦੇ ਸੀ, ਇੰਨੀਆਂ ਮੌਤਾਂ ਹੁੰਦੀਆਂ ਸੀ, ਅੱਜ ਉਹ ਸੜਕ ਚੌੜੀ ਹੋ ਗਈ ਜੀ, ਐਕਸੀਡੈਂਟ ਘਟ ਗਏ ਜੀ, ਕਿੰਨੇ ਘਰਾਂ ਦੇ ਚਿਰਾਗ ਬਚ ਗਏ ਜੀ। ਮੇਰੇ ਕੋਲੇ ਵੀਡੀਓ ਆਉਂਦੀਆਂ ਰੋਜ਼। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਹੈਗਾ। ਇਹ ਇੱਕ ਸੜਕ ਬਣਾ ਕੇ ਨਾ ਅਕਾਲੀ ਕਾਂਗਰਸੀ ਕਹਿੰਦੇ ਆ, ਦੇਖੋ ਸੜਕ ਬਣਾਤੀ, ਕਮਾਲ ਹੋ ਬਈ। ਫਰਜ਼ ਹੈ ਸਾਡਾ, ਸੜਕਾਂ ਬਣਾਉਣਾ ਸਾਡਾ ਫਰਜ਼ ਹੈ। ਲੋਕ ਟੈਕਸ ਦਾ ਪੈਸਾ ਦਿੰਦੇ ਨੇ, ਉਹਨਾਂ ਉਸੇ ਪੈਸੇ ਨਾਲ ਹੀ ਆ ਜਿਹੜਾ 11 ਕਰੋੜ 32 ਲੱਖ 68 ਹਜ਼ਾਰ ਹੈ, ਤੁਹਾਡੇ ਹੀ ਪੈਸੇ ਹੈ, ਤੁਹਾਡੇ ਤੇ ਹੀ ਲਾ ਰਹੇ ਆ, ਕੋਈ ਅਹਿਸਾਨ ਨਹੀਂ ਕਰ ਰਹੇ। ਬਸ ਦੁੱਖ ਇਸ ਗੱਲ ਦਾ, ਇਸ ਤੋਂ ਪਹਿਲਾਂ ਇਹ ਪੈਸਾ ਲੀਡਰਾਂ ਦੇ ਢਿੱਡ 'ਚ ਜਾਂਦਾ ਸੀ, ਜਿਹੜਾ ਕਿ ਆਪਾਂ ਨੇ ਉਹ ਨੱਕਾ ਬੰਦ ਕਰਕੇ ਹੁਣ ਸਿੱਧਾ ਲੋਕਾਂ ਦੇ ਕੰਮਾਂ ਤੇ ਲੱਗਣ ਲੱਗ ਗਿਆ। ਉਸੇ ਪੈਸੇ ਨਾਲ ਸਕੂਲ ਬਣ ਰਹੇ ਨੇ, ਉਸੇ ਪੈਸੇ ਨਾਲ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇਲਾਜ ਹੋ ਰਿਹਾ ਫ੍ਰੀ ਦੇ ਵਿੱਚ, ਉਸੇ ਪੈਸੇ ਨਾਲ ਖਾਲੇ ਬਣ ਰਹੇ ਆ, ਪਾਈਪਾਂ ਦੱਬ ਰਹੇ ਆ, ਤੁਹਾਡੇ ਤੱਕ ਮੋਟਰਾਂ ਦੀ ਬਿਜਲੀ ਪਹੁੰਚ ਰਹੀ ਹੈ। ਉਸੇ ਪੈਸੇ ਨਾਲ ਸਭ ਸਾਰੇ ਜਿੰਨੇ ਵਿਕਾਸ ਦੇ ਕੰਮ ਨੇ, ਉਹ ਸਾਰੇ ਉਸੇ ਪੈਸੇ ਨਾਲ ਚੱਲ ਰਹੇ ਨੇ। ਕੋਈ ਸਰਕਾਰ ਤੁਹਾਡੇ ਤੇ ਅਹਿਸਾਨ ਨਹੀਂ ਕਰਦੀ।